DainikSavera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ 15 ਅਗਸਤ 2024 ਨੂੰ ਦੇਸ਼ ਆਪਣਾ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
78ਵਾਂ ਜਿਹੜਾ ਆ ਆਜ਼ਾਦੀ ਦਿਹਾੜਾ ਜਿਹੜਾ ਕਿ ਮਨਾਉਣ ਜਾ ਰਿਹਾ, ਤਾਂ ਲੋਕਾਂ ਦੇ ਵਿੱਚ ਉਸ ਚੀਜ਼ ਨੂੰ ਲੈ ਕੇ ਜਿਹੜਾ ਖੁਸ਼ੀ ਦਾ ਮਾਹੌਲ ਵੀ ਬਣਿਆ ਹੋਇਆ। ਤਾਂ ਦੂਸਰੇ ਪਾਸੇ ਹਰ ਘਰ ਤਿਰੰਗਾ ਜਿਹੜੀ ਮੁਹਿੰਮ ਹੈ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਜਿਹੜੀ ਇਹ ਚਲਾਈ ਜਾ ਰਹੀ ਹੈ, ਤੇ ਅੱਜ ਸਾਡੇ ਨਾਲ ਪਠਾਨਕੋਟ ਪੋਸਟ ਆਫਿਸ ਦੇ ਜਿਹੜੇ ਪੋਸਟ ਮਾਸਟਰ ਨੇ ਨਰਿੰਦਰਪਾਲ ਜੀ, ਉਹ ਸਾਡੇ ਨਾਲ ਮੌਜੂਦ ਨੇ। ਸਾਰੀ ਗੱਲਬਾਤ ਕਰਾਂਗੇ ਕਿ ਕਿਵੇਂ ਉਹਨਾਂ ਕੋਲ ਕਿਹੜੀ ਕੁਆਂਟੀਟੀ, ਕਿੰਨੀ ਕੁਆਂਟੀਟੀ ਦੇ ਵਿੱਚ ਜਿਹੜੇ ਤਿਰੰਗੇ ਝੰਡੇ ਜਿਹੜੇ ਇੱਥੇ ਪੁੱਜੇ ਨੇ। ਸਰ, ਸਵਾਗਤ ਹੈ ਜੀ dainiksavera।
Thank you very much ਜੀ।
ਸਰ, ਕਿੰਨੀ ਕੁਆਂਟੀਟੀ ਆਪਣੇ ਕੋਲ ਜਿਹੜੇ ਤਿਰੰਗੇ ਝੰਡੇ ਇੱਥੇ ਪੁੱਜੇ ਨੇ ਤੇ ਕਿਵੇਂ ਤੁਸੀਂ ਹਰ ਘਰ ਤਿਰੰਗਾ ਜਿਹੜੀ ਮੁਹਿੰਮ ਨੂੰ ਸਫਲ ਕਰਨ ਦੇ ਵਿੱਚ ਪ੍ਰਯਾਸ ਕਰ ਰਹੇ ਹੋ?
ਸਾਨੂੰ 8 ਤਰੀਕ ਨੂੰ ਹੀ ਇਹ ਪਹਿਲਾਂ 800 ਦੇ ਕਰੀਬ ਸਾਨੂੰ ਝੰਡੇ ਆ ਮਿਲ ਚੁੱਕੇ ਸੀਗੇ, ਜਿਹੜੇ ਕਿ ਆਪਾਂ ਆਪਣੇ ਬ੍ਰਾਂਚ ਲੈਵਲ 'ਤੇ ਪੋਸਟਮੈਨ ਦੇ ਥਰੂ ਸਪਲਾਈ ਆਲਰੇਡੀ ਕਰ ਦਿੱਤੀ ਹੈ ਔਰ ਆਲਰੇਡੀ ਸੇਲ ਚੱਲ ਰਹੀ ਹੈ। ਈਵਨ ਸਾਨੂੰ ਤਾਂ ਹੁਣ ਬਲਕ ਦੇ ਵਿੱਚ ਔਡਰ ਆ ਰਹੇ ਆ ਕਿ ਵੀ ਸਾਨੂੰ 500, ਮਤਲਬ 50 ਝੰਡਾ ਦੇ ਦਿਓ, 100 ਝੰਡਾ ਦੇ ਦਿਓ। ਲੋਕਲ ਲੈਵਲ 'ਤੇ ਜਿੰਨੇ ਵੀ ਕੋਈ ਐਸੋਸੀਏਸ਼ਨ ਹੈ ਜਾਂ ਕੋਈ ਸਕੂਲ ਵਗੈਰਾ, ਉਹ ਇਸ ਤਰ੍ਹਾਂ ਲੈ ਰਹੇ ਨੇ ਸਾਡੇ ਕੋਲ।
ਲੋਕਲ ਲੈਵਲ ਤੇ ਸਕੂਲਸ ਦੀ ਗੱਲ ਕਰੀਏ ਜਾਂ ਲੋਕਲ ਲੈਵਲ ਤੇ ਹੋਰ ਜਿਹੜੇ ਕਿ ਐਡਮਿਨਿਸਟ੍ਰੇਸ਼ਨ ਆਫਿਸ ਨੇ, ਸਰਕਾਰੀ ਦਫ਼ਤਰ ਨੇ, ਉਹਨਾਂ ਤੱਕ ਵੀ ਜਿਹੜੀ ਪਹੁੰਚ ਹੈ ਤੁਹਾਡੇ ਦਫ਼ਤਰ ਥਰੂ ਹੀ ਹੋ ਰਹੀ ਹੈ ਕਿ ਉਹ ਡਾਇਰੈਕਟ ਦੀ ਵੀ ਉਹਨਾਂ ਕੋਲ ਜਾ ਰਹੇ ਨੇ?
ਦੇਖੋ, ਆਪਣਾ ਜਿਹੜਾ ਸਾਡਾ ਮਕਸਦ ਹੈਗਾ, ਆਪਣੇ ਡਿਪਾਰਟਮੈਂਟ ਦੀ ਗੱਲ ਹੈਗੀ ਹੈ, ਸਾਡੇ ਪਬਲਿਕ ਰਿਲੇਸ਼ਨ ਇੰਸਪੈਕਟਰ ਹੁੰਦੇ ਹੈਗੇ ਆ, ਸਾਡੇ ਕੋਲ ਪੋਸਟਮੈਨ ਸਟਾਫ ਹੈ ਜਿਹੜਾ ਕਿ ਹਰ ਪਬਲਿਕ ਦੇ ਵਿੱਚ ਜਾ ਰਿਹਾ, ਉਹਨਾਂ ਦੇ ਥਰੂ ਆਪਾਂ ਸਾਰੀ ਮਤਲਬ ਮਾਊਥ ਟੂ ਮਾਊਥ ਆਪਾਂ ਨਾਲ ਜਿਹੜੀ ਐਡ ਹੋ ਰਹੀ ਹੈ। ਈਵਨ ਸਾਡਾ ਪੇਪਰਾਂ ਵਿੱਚ ਵੀ ਆਇਆ ਕਰਦਾ। ਔਰ ਮੋਰ ਓਵਰ ਜਿਹੜੀ ਇਹ ਹੈ ਕਿ ਸਾਰੇ ਜਗ੍ਹਾ ਵੈਸੇ ਹੀ ਇੱਕ ਦੇਸ਼ ਵੱਲੋਂ ਇੱਕ ਮੁਹਿੰਮ ਹੈ, ਇੱਕ ਖੁਸ਼ੀ ਦੀ ਲਹਿਰ ਹੈ, ਲੋਕਾਂ 'ਚ ਬੜੀ ਐਕਸਾਈਟਮੈਂਟ ਹੈ। ਇਹਨਾਂ ਨੂੰ ਮਤਲਬ ਲੈ ਕੇ ਹਰ ਬੰਦਾ ਚਾਹ ਰਿਹਾ ਕਿ ਮੈਂ ਆਪਣੇ ਘਰ ਦੇ ਛੱਤ 'ਤੇ ਜਿਹੜਾ ਉਹਨੂੰ ਮੌਕਾ ਮਿਲ ਰਿਹਾ। ਔਰ 9 ਤਰੀਕ ਤੋਂ ਲੈ ਕੇ 15 ਤਰੀਕ ਤੱਕ ਦਾ ਜਿਹੜਾ ਹੈਗਾ ਸਾਰਿਆਂ ਵਾਸਤੇ ਓਪਨ ਹੈਗਾ। ਮੈਂ ਚਾਹਾਂਗਾ ਵੀ ਜਿਹੜੇ ਸਾਡੇ ਦੇਸ਼ ਦੇ ਵਾਸੀ ਨੇ, ਹਰ ਘਰ ਦੇ ਤਿਰੰਗਾ ਮਤਲਬ ਛੱਤ 'ਤੇ ਲਹਿਰਾਵੇ।
ਤੇ ਜੇਕਰ ਪ੍ਰਾਈਸ ਦੀ ਗੱਲ ਕੀਤੀ ਜਾਵੇ ਤਾਂ ਪਰ ਪੀਸ ਕਿੰਨੇ ਰੁਪਏ ਦਾ ਰੇਟ ਰੱਖਿਆ ਗਿਆ ਹੈਗਾ?
ਇਹਦਾ ਮਾਤਰ ਪ੍ਰਾਈਸ ਜਿਹੜਾ 25 ਰੁਪਏ ਹੈ ਜੀ।
ਤੇ ਡਾਕਖਾਨੇ 'ਚ ਵੀ ਕਾਫੀ ਲੋਕ ਜਿਹੜੇ ਕਿ ਇੱਥੇ ਆਉਂਦੇ ਹੋਣੇ ਤੁਹਾਡੇ ਕੋਲ, ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਜਾਗਰੂਕ ਕਰ ਰਹੇ ਹੋ?
ਇਸ ਤਰ੍ਹਾਂ ਹੈਗਾ, ਸਾਡੇ ਕਾਊਂਟਰ ਬਾਹਰ ਚੱਲ ਰਹੇ ਆ। ਕਾਊਂਟਰ 'ਤੇ ਵੀ ਆਪਾਂ ਕੋਈ ਸਾਡੇ ਕੋਲ ਬੋਲਦਾ, ਸਾਡੇ ਜਿੰਨੇ ਵੀ ਸਾਡੇ ਕਾਊਂਟਰ ਦੇ ਸਟਾਫ ਹੈ, ਉਹਨਾਂ ਨੂੰ ਸਾਰਿਆਂ ਨੂੰ ਸੈਂਸੀਟਾਈਜ਼ ਆਪਾਂ ਕਰ ਦਿੱਤਾ ਹੋਇਆ। ਈਵਨ ਆਪਾਂ ਬਾਹਰ ਆਪਣਾ ਇੱਕ ਕਾਊਂਟਰ ਵੀ ਲਗਾਇਆ ਹੋਇਆ ਤਾਂ ਕਿ ਜਿਹੜਾ ਵੀ ਕੋਈ ਵਿਜ਼ਟਰ ਆਵੇ, ਜਦੋਂ ਗੇਟ 'ਚ ਐਂਟਰੈਂਸ ਵਿੱਚ ਆਵੇ ਤਾਂ ਉਹਨਾਂ ਨੂੰ ਤਿਰੰਗਾ ਦਾ ਪਹਿਲਾਂ ਹੀ ਉਹਨਾਂ ਨੂੰ ਮਿਲੇ ਕਿ ਭਾਈ ਇੱਥੇ ਤਿਰੰਗਾ ਸੇਲ ਹੋ ਰਹੀ ਹੈ।
ਤੇ ਹਜੇ ਤੱਕ ਕਿੰਨੀ ਕੁਆਂਟੀਟੀ ਜਿਹੜੇ ਤਿਰੰਗੇ ਝੰਡੇ ਜਿਹੜੇ ਤੁਹਾਡੇ ਵੱਲੋਂ ਡਿਸਟ੍ਰੀਬਿਊਟ ਕਰ ਦਿੱਤੇ ਗਏ ਨੇ ਤੇ ਬਾਕੀ ਕਿੰਨੇ ਪਿੱਛੇ ਰਹਿ ਗਏ ਨੇ, ਜਾਂ ਹੋਰ ਵੀ ਤੁਹਾਡੀ ਮੰਗਵਾਉਣ ਦੀ ਹਜੇ ਤੱਕ ਹੈਗੀ ਹੈ?
ਇਸ ਤਰ੍ਹਾਂ ਹੈ ਵੀ ਆਲਮੋਸਟ ਤੁਹਾਡਾ ਕੋਈ 300 ਝੰਡਾ ਤੇ ਆਲਮੋਸਟ ਸੇਲ ਹੋ ਚੁੱਕਿਆ ਔਰ ਅੱਜ ਵੀ ਸਾਨੂੰ ਬਲਕ ਦੇ ਔਡਰ ਮੰਨ ਲਓ ਆਏ ਨੇ ਔਰ ਆਪਾਂ ਮੈਨੂੰ ਲੱਗਦਾ ਵੀ ਇੱਕ ਦੋ ਦਿਨ ਵਿੱਚ ਸਾਡੇ ਸਾਰੇ ਸਟੋਕ ਖਤਮ ਹੋ ਜਾਏਗਾ। ਔਰ ਰਹੀ ਗੱਲ ਸਪਲਾਈ ਦੀ, ਇਹ ਤਾਂ ਜਿੱਥੋਂ ਤੱਕ ਹੈਗਾ ਕਿ ਅਗਰ ਸਪਲਾਈ ਸਾਨੂੰ ਆਉਂਦੀ ਹੈ ਪਿੱਛੋਂ, ਜਿਵੇਂ ਸਾਨੂੰ ਔਡਰ ਪਿੱਛੋਂ ਆਉਣਗੇ, ਉਸੇ ਤਰ੍ਹਾਂ ਹੀ ਆਪਾਂ ਕਰਾਂਗੇ ਕੰਮ ਜੀ।
ਤਾਂ ਬਿਲਕੁਲ ਇਹ ਸਨ ਸਾਡੇ ਨਾਲ ਪਠਾਨਕੋਟ ਪੋਸਟ ਆਫਿਸ ਦੇ ਪੋਸਟ ਮਾਸਟਰ ਨਰਿੰਦਰਪਾਲ ਜੀ, ਜਿਨ੍ਹਾਂ ਨੇ ਸਾਰੀ ਗੱਲਬਾਤ ਕੀਤੀ। ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਬਲਕ ਦੇ ਵਿੱਚ ਜਿਹੜਾ ਆਰਡਰ ਹੈ ਤਿਰੰਗੇ ਝੰਡੇ ਦਾ ਜਿਹੜਾ ਆਇਆ ਸੀਗਾ, ਤਾਂ ਜ਼ਿਲ੍ਹੇ ਦੇ ਜਿੰਨੇ ਵੀ ਪੋਸਟ ਆਫਿਸ ਨੇ ਸਾਰੇ ਕਿਤੇ ਡਿਸਟ੍ਰੀਬਿਊਟ ਕੀਤਾ ਜਾ ਰਿਹਾ, ਸਕੂਲਸ ਦੇ ਵਿੱਚ ਡਿਸਟ੍ਰੀਬਿਊਟ ਕੀਤੇ ਜਾ ਰਹੇ ਨੇ। ਤੇ ਜਿਹੜੇ ਪਰ ਪੀਸ ਹੈ ਝੰਡੇ ਦਾ 25 ਰੁਪਏ ਜਿਹੜਾ ਰੇਟ ਰੱਖਿਆ ਗਿਆ। ਉਹਨਾਂ ਨੇ ਲੋਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਤਿਰੰਗਾ ਜਿਹੜਾ ਸਾਡੀ ਦੇਸ਼ ਦੀ ਸ਼ਾਨ ਹੈ, ਇਸ ਨੂੰ 15 ਅਗਸਤ ਨੂੰ ਆਪਣੇ ਘਰਾਂ ਦੀ ਛੱਤਾਂ ਤੇ ਘਰਾਂ ਦੇ ਵਿੱਚ ਜ਼ਰੂਰ ਲਹਿਰਾਓ, ਕਿਉਂਕਿ ਆਜ਼ਾਦੀ ਦਿਹਾੜਾ ਜਿਹੜਾ 78ਵਾਂ ਦੇਸ਼ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਦੇਖਦੇ ਰਹੋ dainiksavera TV, ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।